ਫਿਲੌਰ ਨੂਰਮਹਿਲ ਰੋਡ ਤੇ ਲੁਧਿਆਣਾ ਨੂੰ ਜਾਂਦੀ ਸੜਕ ਤੇ ਟ੍ਰੈਫਿਕ ਪੁਲਿਸ ਜਲੰਧਰ ਵੱਲੋਂ ਵਾਹਨਾਂ ਦੀ ਚੈਕਿੰਗ। ਟ੍ਰੈਫਿਕ ਪੁਲਿਸ ਜਲੰਧਰ ਦੇ ਡੀ ਐਸ ਪੀ ਮਨਜੀਤ ਸਿੰਘ ਰਾਣਾ, ਇੰਸਪੈਕਟਰ ਰਾਮ ਸਿੰਘ, ਗੁਰਨਾਮ ਸਿੰਘ ਥਾਣੇਦਾਰ, ਜਸਪਾਲ ਸਿੰਘ ਥਾਣੇਦਾਰ, ਲਖਵਿੰਦਰ ਸਿੰਘ ਥਾਣੇਦਾਰ, ਅਲੀ ਖਾਨ ਤੇ ਟੀਮ ਵੱਲੋਂ ਵਿਸ਼ੇਸ਼ ਨਾਕਾਬੰਦੀ ਕਰਕੇ ਵਾਹਨ ਦੀ ਚੈਕਿੰਗ ਕੀਤੀ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਪੁਲਿਸ ਜਲੰਧਰ ਦੇ ਡੀ ਐਸ ਪੀ ਮਨਜੀਤ ਸਿੰਘ ਰਾਣਾ ਨੇ ਦੱਸਿਆ ਕਿ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਵੱਲੋਂ ਸੜਕ ਸੁਰੱਖਿਆ ਸਪਤਾਹ ਮਨਾਇਆ ਜਾ ਰਿਹਾ ਹੈ, ਜਿਸ ਤਹਿਤ ਅੱਜ ਫਿਲੌਰ ਵਿਖੇ ਵਾਹਨਾਂ ਦੀ ਚੈਕਿੰਗ ਸਬੰਧੀ ਅਭਿਆਨ ਚਲਾਇਆ ਗਿਆ। ਜਿਸ ਸਬੰਧੀ ਉਨ੍ਹਾਂ ਦੱਸਿਆ ਕਿ ਅੱਜ ਹਰ ਇੱਕ ਵਾਹਨ ਨੂੰ ਰੋਕ ਕੇ ਉਨ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਅਗਰ ਕੋਈ ਵਾਹਨ ਚਾਲਕ ਸੀਟ ਬੈਲਟ ਨਾ ਲਾਉਣ ਵਾਲੇ ਅਤੇ ਕਾਲੇ ਸ਼ੀਸ਼ੇ ਵਾਲਿਆਂ ਦੀ ਸਖਤੀ ਨਾਲ ਚੈਕਿੰਗ ਕੀਤੀ ਗਈ। ਉਨ੍ਹਾਂ ਕਿਹਾ ਕਿ ਜੋ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰੇਗਾ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਜਦੋਂ ਪੱਤਰਕਾਰਾਂ ਨੇ ਉਨ੍ਹਾਂ ਨੂੰ ਪੁੱਛਿਆ ਕਿ ਜੋ ਨਾਬਾਲਗ ਬੱਚੇ ਵਹੀਕਲ ਚਲਾਉਂਦੇ ਹਨ ਤਾਂ ਉਨ੍ਹਾਂ ਦੱਸਿਆ ਕਿ ਭਾਰਤ ਸਰਕਾਰ ਵੱਲੋਂ ਉਨ੍ਹਾਂ ਨੂੰ ਇੱਕ ਲਰਨਿੰਗ ਲਾਇਸੈਂਸ ਜਾਰੀ ਕੀਤਾ ਜਾ ਰਿਹਾ ਹੈ। ਅਗਰ ਉਨ੍ਹਾਂ ਦੇ ਕੋਲ ਲਾਇਸੈਂਸ ਨਹੀਂ ਪਾਇਆ ਜਾਂਦਾ ਤਾਂ ਉਨ੍ਹਾਂ ਅਤੇ ਉਨ੍ਹਾਂ ਦੇ ਪਰਿਵਾਰਕ ਮੈਂਬਰਾਂ ਤੇ ਵੀ ਬਣਦੀ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਉਨ੍ਹਾਂ ਨੇ ਦੱਸਿਆ ਕਿ ਹੁਣ ਤੱਕ ਦਸ ਦੇ ਕਰੀਬ ਚਲਾਨ ਕੀਤੇ ਗਏ ਹਨ, ਜਿਨ੍ਹਾਂ ਵਿੱਚੋਂ ਕਾਗਜ਼ਾਤ ਨਾ ਪੂਰੇ ਹੋਣ ਦੀ ਸੂਰਤ ਵਿੱਚ ਦੋ ਮੋਟਰਸਾਈਕਲ ਜ਼ਬਤ ਕੀਤੇ ਗਏ ਹਨ। ਇਸ ਮੌਕੇ ਉਨ੍ਹਾਂ ਨੇ ਵਾਹਨ ਚਾਲਕਾਂ ਨੂੰ ਅਪੀਲ ਕੀਤੀ ਕਿ ਉਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ, ਨਹੀਂ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ। ਪੱਤਰਕਾਰ ਅਜੇ ਸਿੰਘ ਨਾਗੀ, ਗੁਰਸ਼ਾਨ ਸਿੰਘ ਨਾਗੀ, ਮਨਪ੍ਰੀਤ ਸਿੰਘ ਰਾਜਾ ਸਾਹਿਬ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਅੱਜ ਤੁਸੀਂ ਫਿਲੌਰ ਨਾਕਾ ਲਾਇਆ ਹੋਇਆ, ਕਿੰਨੇ ਕੁ ਚਲਾਨ ਕੀਤੇ ਆ, ਕੀ ਲੋਕਾਂ ਨੂੰ ਮੈਸੇਜ ਦਓਗੇ?
ਦੇਖੋ, ਇਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀਆਂ ਸਖਤ ਹਦਾਇਤਾਂ ਹਨ ਤੇ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੀ ਆ ਟੂ ਵੀਲਰ ਆ, ਅਸੀਂ ਸਪੈਸ਼ਲ ਚੈਕਿੰਗ ਟੂ ਵੀਲਰ ਦੀ, ਫੋਰ ਵੀਲਰ ਦੀ ਕਰ ਰਹੇ ਹਾਂ। ਜਿਹੜੇ ਵਿਦਆਊਟ ਡਾਕੂਮੈਂਟ ਆ, ਉਹਨਾਂ ਨੂੰ ਅਸੀਂ ਇੰਪਾਊਂਡ ਕਰ ਰਹੇ ਹਾਂ ਤੇ ਜਿਨ੍ਹਾਂ ਦੇ ਡਾਕੂਮੈਂਟ ਅਧੂਰੇ ਆ, ਉਹਨਾਂ ਦੇ ਟ੍ਰੈਫਿਕ ਦੇ ਰਿਗਾਰਡਿੰਗ ਅਸੀਂ ਚਲਾਨ ਕਰ ਰਹੇ ਹਾਂ, ਜਿਸ ਤਰ੍ਹਾਂ ਸੀਟ ਬੈਲਟ ਦਾ ਹੋ ਗਿਆ, ਫੋਰ ਵੀਲਰ ਦਾ, ਪੋਲਿਊਸ਼ਨ ਦਾ ਹੋ ਗਿਆ, ਹੈਲਮਟ ਦਾ ਹੋ ਗਿਆ, ਟੂ ਵੀਲਰ ਦਾ। ਜਿਨ੍ਹਾਂ ਦੇ ਪੇਪਰ ਬਿਲਕੁਲ ਹੈ, ਅਸੀਂ ਉਹਨਾਂ ਨੂੰ ਬਾਉਂਡ ਕਰ ਰਹੇ ਹਾਂ ਤੇ ਹੁਣ ਤੱਕ ਤਕਰੀਬਨ ਦਸ ਚਲਾਨ ਕਰ ਚੁੱਕੇ ਆ, ਜਿਨ੍ਹਾਂ ਵਿੱਚ ਦੋ ਮੋਟਰਾਂ ਅਸੀਂ ਇੰਪਾਊਂਡ ਕੀਤੇ। ਤੇ ਜਿਹੜਾ ਅਸੀਂ ਆਮ ਪਬਲਿਕ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਜਿਹੜੇ ਵੀ ਟੂ ਵੀਲਰ ਤੇ ਆਉਂਦੇ ਆ, ਫੋਰ ਵੀਲਰ ਤੇ, ਟੂ ਵੀਲਰ ਵਾਲੇ ਆਪਣਾ ਹੈਲਮਟ ਪਾ ਕੇ ਰੱਖਣ, ਆਪਣਾ ਡਾਕੂਮੈਂਟ ਪੂਰੇ ਰੱਖਣ। ਜਿਹੜੇ ਫੋਰ ਵੀਲਰ ਵਾਲੇ ਆ, ਉਹਨਾਂ ਨੂੰ ਰਿਕੁਐਸਟ ਕਰੂੰਗਾ ਆਪਣੇ ਸੀਟ ਬੈਲਟ ਲਾ ਕੇ ਰੱਖੋ ਤੇ ਮੋਬਾਈਲ ਦੀ ਵਰਤੋਂ ਨਾ ਕਰੋ, ਆਪਣੇ ਡਾਕੂਮੈਂਟ ਪੂਰੇ ਰੱਖਣ। ਜਿਹੜੇ ਧੁੰਦ ਦਾ ਮੌਸਮ ਹੈ, ਉਹਦੇ ਵਿੱਚ ਆਪਣਾ ਬਿਲਕੁਲ ਸਲੋ ਚਲਾਉਣ, ਕਿਉਂਕਿ ਧੁੰਦ ਵਿੱਚ ਐਕਸੀਡੈਂਟ ਹੋਣ ਦੇ ਜ਼ਿਆਦਾ ਕਾਰਨ ਬਣਦੇ ਆ ਤੇ ਉਹਦੇ ਵਿੱਚ ਬਿਲਕੁਲ ਟ੍ਰੈਫਿਕ ਨਿਯਮਾਂ ਦੀ ਪਾਲਣਾ।
ਜਿੱਦਾਂ ਸਰ ਇੱਕ ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਵੱਲੋਂ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਵੀ ਹੈ ਜਿਹੜਾ ਦੱਸਿਆ ਗਿਆ ਵੀ ਛੋਟੇ ਬੱਚੇ ਆ ਜਿਹੜੇ ਬਾਈਕ ਵਗੈਰਾ ਲੈ ਕੇ ਨਾ ਘੁੰਮਣ, ਇਦਾਂ ਦੇ ਕੋਈ ਬੱਚੇ ਵੀ ਸਾਹਮਣੇ ਆਏ ਆ ਜਿਹੜੇ ਅੰਡਰ ਏਜ ਆ?
ਹਾਂਜੀ। ਹਾਂ, ਉਹਦੇ ਉਹਦੇ ਵਿੱਚ ਜਿਹੜਾ ਅ, ਹ- ਮਾਨਯੋਗ ਹਾਈ ਕੋਰਟ ਵੱਲੋਂ ਆ ਹੈਗਾ, ਜਿਹੜੇ ਅੰਡਰ ਏਜ ਆ, ਅਠਾਰਾਂ ਸਾਲ ਤੋਂ ਥੱਲੇ ਬੱਚੇ ਆ ਸਕੂਲਾਂ ਵਾਲੇ, ਉਹਦੇ ਵਿੱਚ ਅਸੀਂ ਉਹ ਵੀ ਚਲਾਨ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਅ, ਜਿਹੜਾ ਸਕੂਲਾਂ ਦੇ ਵਿੱਚ ਜਾ ਕੇ ਅਸੀਂ ਸੈਮੀਨਾਰ ਵੀ ਲਾ ਰਹੇ ਹਾਂ ਟ੍ਰੈਫਿਕ ਐਜੂਕੇਸ਼ਨ ਸੈੱਲ ਦੀ ਅ, ਵੱਲੋਂ, ਤੇ ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਇਹ ਮੈਸੇਜ ਦੇ ਰਹੇ ਹਾਂ ਵੀ ਜਿਹੜੇ ਅਠਾਰਾਂ ਸਾਲ ਤੋਂ ਥੱਲੇ ਬੱਚਾ ਕੋਈ ਵੀ ਟੂ ਵੀਲਰ ਨਾ ਚਲਾਵੇ ਤੇ ਉਹ ਆਪਣੇ ਸਕੂਲਾਂ ਵਿੱਚ ਬੱਸਾਂ ਦੀ ਵਰਤੋਂ ਕਰਨ ਜਾਂ ਫਿਰ ਆਪਣਾ ਕੋਈ ਸਾਈਕਲ ਵਗੈਰਾ ਜਾਂ ਫਿਰ ਇਲੈਕਟ੍ਰਿਕ ਇਲੈਕਟ੍ਰਿਕ ਜਿਹੜੀ ਹੈਗੀ ਆ ਪੰਜਾਹ ਸੀਸੀ ਜਿਹੜੀ ਹੈ ਕਿ ਟੂ ਵੀਲਰ ਹੈ, ਉਹ ਅ, ਹੈਗੀ ਆ ਮਾਨਤਾ ਪ੍ਰਾਪਤ ਹੈ। ਉਹਦੇ ਲਈ ਇੱਕ ਆਪਾਂ ਅਠਾਰਾਂ ਸਾਲ ਤੋਂ ਥੱਲੇ ਜਿਹੜਾ ਇੱਕ ਲਰਨਿੰਗ ਲਾਇਸੈਂਸ ਬਣਦਾ, ਉਹ ਬੱਚਿਆਂ ਦਾ ਬਣਦਾ ਹੈ।